ਪੈ ਜਾ, ਪੈ ਜਾ, ਪੈ ਜਾ।
ਇੱਕ ਮਿੰਟ ਦਿਖਾਈ ਪੁੱਤ, ਥੋੜੀ ਉੱਪਰ ਕਰ ਟੀ-ਸ਼ਰਟ। ਹਾਂ ਮੇਰਾ ਪੁੱਤ, ਸ਼ਾਬਾਸ਼। ਇੱਧਰ ਕਰ ਥੋੜਾ ਜਿਹਾ ਪਿੱਛੇ, ਇਸ ਤਰ੍ਹਾਂ ਬਸ। ਸਿੱਧੀ ਉਹ ਲਾਈ ਹੋਈ ਹੈ ਵੈਸੇ ਜਮਾਂ। ਹੋਰ ਤਾਂ ਨਹੀਂ ਕਿਤੇ ਲਾਈ ਹੈਗੀ ਸਰੀਰ ਤੇ?
ਨਹੀਂ, ਪ੍ਰੈਸ ਤਾਂ ਹੋਰ ਕਿਤੇ ਨਹੀਂ।
ਕੀ ਨਾਮ ਹੈ ਆਪਣਾ?
ਇਹ ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨਾਂ ਕਿਹਾ ਸੀ ਤੇ ਅਸੀਂ ਨੋਟਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਦੇ ਨੇ ਨੋਟਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ ਔਰਤ?
ਉਹ ਬੰਦੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੋਟਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ?
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ।
ਇਹ ਮੂੰਹ ਤੇ ਕੀ ਲਗਾਇਆ ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪੈਸੀ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਘਰ ਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ ਬਾਰਾਂ ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੋਟਰ ਲੈ, ਤੂੰ ਨਾ ਕੰਮ ਕਰੀ। ਕਹਿੰਦੇ ਕਰ ਸਾਡਾ ਨੋਟਰ ਭਾਈ ਗਿਆ, ਤੇਰੇ ਤੋਂ ਕੰਮ ਕਰਾਵਾਂਗੇ ਸਾਰਾ।
ਅੱਛਾ, ਅਹ ਕਿੰਨੀ ਅਹ ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ ਡੇਢ ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਨਹੀਂ, ਇਹ ਕੀ ਨਾਮ ਹੈ ਆਪਣਾ ਇਹ ਪੁਲ ਫਿਰ ਤੋਂ ਅਹ, ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ। ਉਹ ਕਹਿੰਦਾ ਮੈਂ ਸਾਂਭ ਲੈਂਦਾ, ਮੇਰੇ ਤੋਂ ਦੋ ਮੈਂ ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਨੂੰ ਸਾਂਭ ਲੈਂਦਾ, ਤੁਸੀਂ ਸਾਂਭ ਲਓ। ਉਹ ਕਹਿੰਦਾ ਮੈਂ ਗੱਡੀ ਦੇ ਕੰਮ ਕਰਦਾ ਵਾਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਪ੍ਰਕਾਰ ਕੀ ਪ੍ਰੈਸ ਲਗਾਈ ਨੂੰ?
ਨਹੀਂ, ਮੈਨੂੰ ਹਲੇ ਮਿਲੀ ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ, ਯਾਦ ਹੈ ਕੁਝ?
ਨਹੀਂ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਹਰੀ ਪਤਾ ਦਾ।
ਹੈਂ?
ਹਰੀ ਪਤਾ ਦਾ।
ਉਹ ਮੈਨੂੰ ਜਾਣਦੇ ਨੇ, ਅੱਜ ਨਹੀਂ ਜਾਣਦੇ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਕੰਮ ਕਰਕੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਕਿੰਨੀ ਉਮਰ ਹੈ ਤੇਰੀ?
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਪਤਾ ਨਹੀਂ ਮੈਨੂੰ ਉਮਰ ਕਿੰਨੀ ਹੈ।
ਤੁਹਾਡੇ ਕੇਸ ਅੜਚਨ ਨਹੀਂ ਆਏਗੀ। ਇੱਧਰ ਗੱਲ ਕਰ ਪੁੱਤ, ਮੇਰੇ ਨਾਲ ਗੱਲ ਸੁਣ ਇੱਕ।
ਐਵੇਂ ਨਹੀਂ।
ਬਸ ਯਾਰ, ਕਿਆ ਇਹਨਾਂ ਦਾ।
ਇੱਥੇ।
ਮੈਂ ਦੋ ਦਿਨ ਕੁੰਡਾ ਲਾ ਦੋ ਯਾਰ ਅੰਦਰ ਹੀ। ਉਹਨੂੰ ਇੱਕ ਸਾਲ ਹੋ ਗਿਆ, ਦੋ ਦਿਨ ਉਹਨੂੰ ਚਲੋ ਆਇਆ। ਗਲਤੀ ਏਡੀ ਵੱਡੀ ਕੀਤੀ, ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਇੱਕ ਮਿੰਟ ਜੀ, ਚਲੋ ਇੱਕ ਸਵਾਲ ਹੋਰ ਯਾਦ ਆ ਗਿਆ।
ਫੜੀਆਂ ਟੱਕ ਜੇ ਬੋਲ ਪਏ, ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ। ਵੀਰੇ ਨਹੀਂ,
ਆਇਆ ਬਾਬਾ ਜੀ।
ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਸੌ ਪਰਸੈਂਟ ਮੈਂ ਪੂਰੀ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਵੀਰੇ, ਕਿਉਂ?
ਤੁਹਾਡਾ ਵਾਅਦਾ ਰਿਹਾ। ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਬਾਬਾ ਜੀ ਜਾਇਓ, ਤੁਹਾਨੂੰ
ਉਹ ਮੇਰੇ ਨਾਲ ਹੀ ਆਊਗਾ ਬੱਚਾ। ਇੱਕ ਮਿੰਟ ਸਰਪੰਚ ਸਾਹਿਬ, ਤੁਸੀਂ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ। ਚਲੋ ਚਲੋ।
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ
ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
ਪ੍ਰੈਸ ਕਿਹਨੇ ਲਾਈ ਹੈ?
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ।
ਪ੍ਰੈਸ ਲਾਈ ਕਿਹਨੇ? ਤੂੰ ਸੱਚ ਦੱਸ।
ਪ੍ਰੈਸ ਉੱਥੇ ਕਰ ਰਹੀ ਸੀ ਜਦੋਂ।
ਤੂੰ ਦੱਸ ਮੈਨੂੰ ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਜੱਸੀ, ਦੱਸ।
ਕਿਹਨੇ ਲਾਈ?
ਬਚਾ ਜੀ ਮਾੜਾ ਮੋਟਾ। ਦੱਸ, ਸੱਚ ਦੱਸ।
ਮੈंने ਪ੍ਰੈਸ ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਹੈ ਪ੍ਰੈਸ, ਕਿਹਨੇ ਲਾਈ ਹੈ? ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਾਹਿਬ, ਬੱਚਾ ਦੱਸੋ ਆ ਕੇ, ਇੱਕ ਮਿੰਟ ਜੀ। ਲਓ ਜੀ, ਆ ਦੇਖੋ ਤੁਸੀਂ, ਬੱਚੇ ਦੇ ਉੱਪਰ ਤਸ਼ੱਦਦ ਹੋ ਰਿਹਾ ਤੇ ਔਰ ਬੱਚੇ ਦੇ ਸਿਰ ਦੇ ਵਿੱਚ ਨਾ ਜੀ, ਆ ਦੇਖੋ ਉਰੇ ਟੱਕ ਲੱਗਿਆ ਵਾ ਸਿਰ ਦੇ ਵਿੱਚ, ਜਿੱਥੇ ਮੈਂ ਉਂਗਲੀ ਲਾ ਰਿਹਾ ਜੀ, ਇੱਥੋਂ ਖੂਨ, ਬੇਟਾ ਇੱਧਰ ਨੂੰ ਘੁਮਾਓ ਮਾੜਾ ਜਿਹਾ। ਇੱਥੋਂ ਖੂਨ ਵਹਿਆ ਵਾ ਜੀ ਸਾਰਾ, ਕੰਨ ਦੇ ਵਿੱਚੋਂ ਵੀ ਖੂਨ ਆਇਆ ਵਾ ਔਰ ਬੱਚੇ ਦੇ ਪੈਣ ਦਾ ਕੋਈ ਪ੍ਰਬੰਧ ਨਹੀਂ। ਔਰ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ, ਇਹ ਬੱਚਾ ਇਹਨਾਂ ਦਾ ਨਹੀਂ ਹੈਗਾ, ਇਹ ਕਿਤੋਂ ਲੈ ਕੇ ਆਏ ਨੇ, ਕਿਸੇ ਰਿਸ਼ਤੇਦਾਰ ਦਾ, ਕਿਸੇ ਹੋਰ ਦਾ, ਬਸ ਕੰਮ ਕਰਾਉਣ ਲਈ ਘਰੇ ਝਾੜੂ ਪੋਚਾ, ਇਹ ਜਾਨਵਰਾਂ ਦਾ ਜਿਹੜਾ ਗੰਦ ਇਹ ਬੱਚੇ ਤੋਂ ਚੁਕਾਇਆ ਜਾਂਦਾ। ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ, ਇਹਨਾਂ ਨੇ ਸਾਡੀ ਪੂਰੀ ਐਨ ਦਲੇਰੀ ਦੇ ਨਾਲ, ਮਦਦ ਨਾਲ, ਸਾਡੀ ਸੇਵਾ, ਸਾਡੇ ਨਾਲ ਖੜੇ ਇਨਸਾਨ। ਦੂਜੀ ਗੱਲ ਆ ਗਈ ਜੀ, ਚਲੋ ਅੱਜ ਨਹੀਂ ਇਹ ਬੱਚਾ ਡਰ ਗਿਆ, ਕੋਈ ਗੱਲ ਨਹੀਂ, ਕੱਲ ਨੂੰ ਪ੍ਰਸ਼ਾਸਨ ਪੁੱਛ ਲੂਗਾ ਬੱਚੇ ਨੂੰ ਵੜਿਆ ਕੇ, ਜਦੋਂ ਆਪਾਂ ਉਰੋਂ ਵਗ ਜਾਂਗੇ ਉਦੋਂ ਦੱਸ ਦੂਗਾ ਬੱਚਾ ਜੀ। ਔਰ ਇਹ ਬੱਚਾ ਜੀ, ਉਹ ਕਹਿੰਦੇ ਵੀ ਮੈਂ ਖਿੱਚ ਕੇ ਇਹਦੇ ਪ੍ਰੈਸ ਲਾਤੀ ਔਰ ਉਹ ਬਿਨਾਂ ਵਿਆਹ ਤੋਂ ਦੋਨੇ ਜਾਣੇ ਰਹਿੰਦੇ ਨੇ ਜੀ, ਉਹਨਾਂ ਦੀ ਪਰਸਨਲ ਲਾਈਫ। ਔਰ ਦੇਖੋ ਤੁਸੀਂ ਕਿੰਨੇ ਦਰਿੰਦੇ ਲੋਕ ਸਾਡੇ ਸਮਾਜ 'ਚ ਵਸਦੇ।
ਸੱਚਾਈ ਦੱਸ ਦੇ ਮੈਂ।
ਵੀਰੇ, ਸੱਚਾਈ ਮੈਂ ਜਦੋਂ
ਤੇਰਾ ਫੋਨ ਨਹੀਂ ਮੈਂ ਰੋਕਣਾ।
ਜਿੰਨਾ ਚਿਰ ਉਹਨੇ ਦੱਸਦਾ ਨਹੀਂ ਬੱਚਾ ਨਹੀਂ, ਫਿਰ ਆਪਾਂ ਅਗਲੀ ਕਾਰਵਾਈ ਫੇਰ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
ਤੂੰ ਜੋ ਸੱਚਾਈ ਹੈ, ਹੈਲੋ, ਮੇਰੀ ਸੁਣ ਗੱਲ।
ਬੱਚਾ ਦੱਸ ਦੂਗਾ ਫਿਰ ਆਪਾਂ ਅਗਲੀ। ਹੁਣ ਤੂੰ ਬੋਲ ਕੇ ਦੱਸ ਕਿੱਥੇ ਖੜਾ ਸੀ, ਕਿੱਥੇ ਖੜ ਕੇ ਤੇਰੇ ਪ੍ਰੈਸ ਲਾਈ, ਕਿੱਥੇ ਖੜਾ ਸੀ ਤੂੰ, ਕਿੱਥੇ ਖੜਾ ਸੀ ਕਮਰੇ 'ਚ?
ਲਿਆਂਦਾ ਕਿੱਥੋਂ? ਲਿਆਂਦਾ ਕਿੱਥੋਂ?
ਕੀ ਕਹਿ ਕੇ ਲਾਈ ਤੇਰੇ ਪ੍ਰੈਸ?
ਲਿਆਂਦਾ ਕਿੱਥੋਂ ਹੈ? ਦੇਖ, ਪਰਚਾ ਤਾਂ ਤੇਰੇ ਤੇ ਹੋਣੀ
ਆ ਦੇਖੋ, ਜਵਾਕ ਦੱਸ ਰਿਹਾ, ਤੁਹਾਡੇ ਤੋਂ ਡਰੀ ਜਾਂਦਾ, ਤੁਹਾਡੇ ਤੋਂ ਜਵਾਕ ਤੁਹਾਡੇ ਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ? ਕਿਉਂ ਲਾਈ ਤੁਸੀਂ ਪ੍ਰੈਸ?
ਦੂਜੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ।
ਤੁਹਾਡੇ
ਤੂੰ ਬੱਚੇ ਨੇ ਕਿਉਂ ਮਾਰਿਆ?
ਵੀਰੇ, ਮੈਂ ਕੰਮ ਕਰਾਉਂਦੀ ਹੁੰਦੀ।
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹ
ਤੈਨੂੰ ਪਤਾ ਨਹੀਂ ਸੀਗਾ?
ਕਿੰਨੇ ਮਾਰੇ ਫਿਰ? ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰਕੇ ਮੈਂ ਜ਼ਖਮ ਦੋਗੇ ਉਸਨੂੰ? ਪਰ ਕੀ ਕਹਿੰਦੇ ਨੇ ਕਿ ਮੈਂ ਇਹਨਾਂ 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 ਦੀ ਉਹਦੇ ਪਿੰਡ ਦੇ ਨਿਸ਼ਾਨ ਮੁਝੇ ਸਾਰੀ ਗੱਲ ਦੱਸ, ਇੱਕ ਸਾਲ ਤੋਂ ਹੋ ਗਿਆ ਨਾ ਤੈਨੂੰ ਆਏ ਨੂੰ, ਤੂੰ ਸਾਰੀ ਗੱਲ ਇਹ ਦੱਸ, ਮੈਂ ਤੈਨੂੰ ਕਦੇ ਪਿਆਰ ਨਹੀਂ ਕੀਤਾ?
ਇੱਕ ਮਿੰਟ।
ਮੈਂ ਜਦੋਂ ਤੇਰੀ ਗਲਤੀ ਕੀਤੀ ਤੇ ਮੈਂ ਮਾਰਿਆ ਨਾ।
ਸਰਪੰਚ ਸਾਹਿਬ
ਇਹ ਪਿਆਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। ਦਸ ਪੰਦਰਾਂ ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜ- ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ, ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਅ, ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ, ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ ਸੀ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।